ਲਓ ਜੀ, ਕਹਿੰਦੇ ਜੱਟ ਜਗਾੜੀ ਹੁੰਦੇ ਨੇ। ਆਹ ਟਰੈਕਟਰ ਆਪਣਾ ਤੇਲ ਤੂਲ ਪਾਈ ਗਏ ਨੇ, ਉਹ ਟੈਂਕੀ ਦੇ ਤਾਰਾਂ ਲਾਈਆਂ ਇਹਦੀ, ਕਈ ਦਿਨ ਦਾ ਖੜਾ ਹੀ ਸੀ। ਉਹ ਸਾਡੇ ਭਈਏ ਇੱਥੇ ਹਰਾ ਲੈਣ ਨੂੰ ਲਈ ਫਿਰੀ ਗਏ ਨੇ ਇਹਨੂੰ, ਰੇੜੇ ਦਾ ਇੰਜਣ ਕਰਦੇ ਸੀ ਇਹਨੂੰ। ਹੁਣ ਇੱਥੇ ਘਰੋਂ ਸਟਾਰਟ ਹੋ ਗਿਆ, ਉਰੇ ਹੁਣ ਇਹਨੇ ਬੰਦ ਕਰ ਲਿਆ, ਸਟਾਰਟ ਨਹੀਂ ਹੋਇਆ। ਹੁਣ ਕਹਿੰਦੇ ਵੀ ਟਰੈਕਟਰ ਕੌਣ ਲੈ ਕੇ, ਹੁਣ ਥਾਰ ਨਾਲ ਬੰਨ੍ਹ ਕੇ ਸਟਾਰਟ ਕਰੂ। ਬਾਕੀ ਦੇਖ ਲਓ।
Yeah. Big Bird. Huh? I'm a brown boy.
ਤੂੰ ਗੱਭਰੂ ਨੂੰ ਮੰਨ ਜਾਣਾ ਮੰਨ ਅੱਲ੍ਹੜੇ, ਅੱਖ 12 ਗੇਜ ਸ਼ਾਟ ਗਨ ਅੱਲ੍ਹੜੇ, ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ। ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ। ਆਓ ਸਿਰ ਉੱਤੋਂ ਲੰਘਣੇ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਹੋ ਤੁੱਕੀ ਟਿੱਕੀ ਪੂਰੀ ਠੋਕ ਠੋਕ ਰੱਖਦਾ, ਡੇਂਜਰ ਤੇ ਜਾਨਲੇਵਾ ਸ਼ੌਂਕ ਰੱਖਦਾ, ਦੂਰੀ ਫੁੱਟ ਦੀ ਬਣਾ ਕੇ ਐ ਮੰਡੀਰ ਖੜਦੀ, ਡੱਬ ਵਿੱਚ ਭਰ ਕੇ ਗਲੌਕ ਰੱਖਦਾ। ਤੁੱਕੀ ਟਿੱਕੀ ਪੂਰੀ ਠੋਕ ਠੋਕ ਰੱਖਦਾ, ਡੇਂਜਰ ਤੇ ਜਾਨਲੇਵਾ ਸ਼ੌਂਕ ਰੱਖਦਾ, ਦੂਰੀ ਫੁੱਟ ਦੀ ਬਣਾ ਕੇ ਐ ਮੰਡੀਰ ਖੜਦੀ, ਡੱਬ ਵਿੱਚ ਭਰ ਕੇ ਗਲੌਕ ਰੱਖਦਾ। ਹੋ ਖੂਨ ਨੂੰ ਦਲੇਰੀ ਰਹਿੰਦੀ ਪੰਪ ਕਰਦੀ, ਲੋ ਰਾਈਡਰ ਸੜਕੀ ਉੱਤੇ ਜੰਪ ਕਰਦੀ, ਅੱਲ੍ਹੜਾਂ ਦੇ ਸੀਨੇ ਠਾਰਦੀ ਆ।